ਹਲੇ ਬੰਨ ਲੈ ਟੁੰਡੇ ਦੇ ਰੱਖੜੀ, 4-5 ਦਿਨ ਹੋ ਗਏ ਇਹਨਾਂ ਨੂੰ ਸਿਰ ਖਾਂਦਿਆਂ ਨੂੰ। ਤੂੰ ਤਾਂ ਚੁੱਪੇ ਰਹਿ, ਸਭ ਤੋਂ ਵੱਡਾ ਦੁਸ਼ਮਣ ਆ ਤੂੰ ਮੇਰਾ।
ਲੈ।
Sunita, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਹੋਈ, ਐਡੀ ਕਿਹੜੀ ਅੱਗ ਲੱਗ ਗਈ ਸੀ ਜਿੱਤਾਂ ਮੀਂਹ ਗੋਡੇ ਗੋਡੇ ਚੜਿਆ ਵਾ, ਤੂੰ ਰੱਖੜੀ ਬੰਨਣ ਆ ਗਈ ਆ।
ਪੂਜਾ ਨੂੰ ਫੋਨ ਕਰਾਂ, ਉਹਨੂੰ ਕਹਾਂ ਆਪਣੇ ਭਰਾ ਦੇ ਆ ਕੇ ਰੱਖੜੀ ਬੰਨ੍ਹ ਜਾ। ਹੈਲੋ, ਹਾਂ ਪੂਜਾ, ਸਤਿ ਸ਼੍ਰੀ ਅਕਾਲ। ਹਾਂ ਪੂਜਾ, ਮੈਂ ਤਾਂ ਫੋਨ ਕੀਤਾ ਸੀ, ਮੈਂ ਕਿਹਾ ਤੁਸੀਂ ਆਪਣੇ ਭਰਾ ਦੇ ਆ ਕੇ ਰੱਖੜੀ ਬੰਨ੍ਹ ਜਾਓ। ਨਹੀਂ ਚੱਲ ਕੋਈ ਨਹੀਂ, ਆ ਜਾਓ, ਫਿਰ ਕੀ ਹੋਇਆ। ਨਹੀਂ ਆ ਜਿਓ ਜ਼ਰੂਰ, ਏਦਾਂ ਨਾ ਕਰੋ, ਮਿਹਨਤ ਹੀ ਆ ਮੇਰੀ। ਅੱਗੇ ਵੀ ਮੈਨੂੰ ਇੰਨੇ ਦਿਨ ਹੋ ਗਏ ਤੁਹਾਨੂੰ ਤਾਂ ਹੀ ਫੋਨ ਕਰਦੀ ਆ ਕਿ ਤੁਸੀਂ ਬੰਨ੍ਹ ਜਿਓ ਆ ਕੇ, ਤੁਸੀਂ ਉਦੋਂ ਦਾ ਜਵਾਬ ਦੇਈ ਜਾਂਦੇ ਆ, ਅੱਜ ਆ ਜਾਓ ਹੁਣ। ਤੁਸੀਂ ਆਣ ਜਾਣ ਹੀ ਕਰ ਲਿਓ, ਕੋਈ ਗੱਲ ਨਹੀਂ, ਆਓ ਜ਼ਰੂਰ। ਪਤਾ ਕੀ ਆ, ਉਹਨਾਂ ਦਾ ਮਨ ਉਦਾਸ ਹੋਣਾ ਆ, ਐਦਾਂ ਨਾ ਕਰੋ, ਤੁਸੀਂ ਆ ਜਾਓ। ਅੱਛਾ ਠੀਕ ਆ, ਮੈਂ ਤੁਹਾਡਾ ਇੰਤਜ਼ਾਰ ਕਰੂੰਗੀ, ਜ਼ਰੂਰ ਆਵੋ। ਦੇਖ ਨਹੀਂ ਲੈਂਦੇ, ਚਲੋ ਆ ਜਾਓ। ਠੀਕ ਆ, ਠੀਕ ਆ, ਦੇਖ ਲੈਂਦੇ ਆ ਕਹਿੰਦੀ, ਚਲ ਆ ਤਾਂ ਜਾਣਾ ਆ। ਆ ਲਓ ਪਾਣੀ, ਜੇ ਪਿਆਸ ਲੱਗੀ ਤਾਂ ਪੀ ਲਿਓ। ਹੈਂ, ਮੈਂ ਕੰਮ ਤੇ ਚੱਲੀ ਆ, ਮੈਂ ਘੰਟਾ ਕੁ ਪਹਿਲਾਂ ਉਹਨਾਂ ਨੂੰ ਫੋਨ ਕਰ ਦਿੱਤਾ ਸੀਗਾ।
ਠੀਕ ਆ, ਚਲ ਠੀਕ। ਅੱਛਾ।
ਆਹੋ, ਮੰਨਦੇ ਨਹੀਂ ਸੀ ਆਉਣੇ ਨੂੰ, ਅੱਗੇ ਵੀ ਕਈ ਦਿਨਾਂ ਦੀ ਕਰਦੀ ਆ, ਬੜੀਆਂ ਮੁਸ਼ਕਲਾਂ ਨਾਲ ਹਾਂ ਕੀਤੀ ਆ, ਪਤਾ ਨਹੀਂ ਆਉਣਾ ਜਾਂ ਉਦਾਂ ਕਹਿੰਦੀ ਸੀ ਦੇਖ ਲੈਂਦੇ ਆ ਔਖੀ ਹੋ ਕੇ।
ਅੱਛਾ।
ਚੱਲ ਜਾਨੂੰ ਮੈਂ ਕੰਮ ਤੋਂ ਆਣੀ ਆ ਨਾ, ਸ਼ਾਇਦ ਆ ਜਾਣ ਫੇਰ।
ਠੀਕ, ਤੂੰ ਫਿਰ ਜਲਦੀ ਆ ਜਾਈਂ।
ਹੈਂ, ਨਹੀਂ ਮੈਂ ਜਲਦੀ ਆਣਾ, ਤਾਂ ਹੀ ਮੈਂ ਜਲਦੀ ਚੱਲੀ ਆ।
ਆਹੋ, ਚੱਲ ਠੀਕ ਆ, ਚੱਲ ਚੱਲ ਠੀਕ ਆ, ਜਾ ਹੈ ਕੁੰਡਾ ਏਦਾਂ ਭੇੜ ਜਾਈ ਫੇਰ।
ਮੈਂ ਕਰਤਾ ਆ ਫੋਨ। ਹੈਂ, ਠੀਕ ਆ, ਮੈਂ ਜਾ ਆਵਾਂ। ਅੱਛਾ ਠੀਕ ਆ।
ਆ ਜਾਓ। ਕੌਣ?
ਪੂਜਾ ਹੈ ਭਾਜੀ ਮੈਂ।
ਅੱਛਾ, ਆ ਜਾਓ ਪੂਜਾ, ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਹਿੰਦੇ ਸਤਿ ਸ਼੍ਰੀ ਅਕਾਲ।
ਹਲੇ ਬੰਨ ਲੈ ਟੁੰਡੇ ਦੇ ਰੱਖੜੀ, 4-5 ਦਿਨ ਹੋ ਗਏ ਇਹਨਾਂ ਨੂੰ ਸਿਰ ਖਾਂਦਿਆਂ ਨੂੰ। ਕਿੱਥੇ ਗਈ ਭਾਬੀ?
ਉਹ ਗਈ ਆ ਕੰਮ ਤੇ, ਆਉਂਦੀ ਆ।
ਪਤਾ ਨੀ ਕਿੱਥੇ ਗਏ ਉਹ।
ਬੰਨ ਹੋਣਾ, ਬੰਨਣੀ ਕਿੱਥੇ ਆ? ਆ ਇੱਥੇ, ਇੱਥੇ ਬੰਨਣੀ ਆ ਇਹਦੇ
ਕਿੱਥੇ ਬੰਨਾ ਤੇ ਹੋਰ ਕਿੱਥੇ ਬੰਨਣਾ ਦੱਸੋ?
ਗਲ 'ਚ ਪਾ ਦੇ ਉਹਦੇ, ਉਹ ਪੈਰਾਂ ਤੇ ਬੰਨ ਦੇ।
ਕਹਿੰਦੇ ਤੂੰ ਏਦਾਂ ਕਾਹਤੇ ਕਰਦਾ ਯਾਰ, ਇਹ ਤਾਂ ਮੇਰੇ ਤੇ ਰੱਬ ਦੀ ਮਾਰ ਪੈ ਗਈ।
ਤੂੰ ਤਾਂ ਚੁੱਪੇ ਰਹਿ, ਰੱਬ ਦੀ ਮਾਰ ਪੈ ਗਈ। ਸਭ ਤੋਂ ਵੱਡਾ ਦੁਸ਼ਮਣ ਤੂੰ ਆ ਮੇਰਾ। ਤੂੰ ਮੇਰਾ ਵਿਆਹ ਕਰਕੇ ਨਹੀਂ ਖੁਸ਼।
ਜਦੋਂ ਕਿਸੇ ਦੀ ਭੈਣ ਆਪਣੀ ਮਨ ਮਰਜ਼ੀ ਕਰੇ ਹੈ ਨਾ, ਉਹ ਭਰਾ ਨੂੰ ਏਦਾਂ ਹੀ ਹੁੰਦਾ ਹੁੰਦਾ ਆ, ਇੰਨੇ ਦੁੱਖ ਲੱਗਦਾ ਆ।
ਉਹ ਬੱਸ ਕਰਿਆ ਕਰ, ਤੇਰੇ ਮਨਾਂ ਦੇ ਵਿੱਚ ਇਹ ਹੈਗਾ ਕਿ ਮੇਰੀ ਭੈਣ ਕਿਤੇ ਵੱਡੇ ਘਰ ਨਾਲ ਵਿਆਹ ਹੋ ਜਾਵੇ।
ਲੈ।
ਤੂੰ ਤਾਂ ਚੁੱਪੇ ਰਹਿ, ਸਭ ਤੋਂ ਵੱਡਾ ਦੁਸ਼ਮਣ ਆ ਤੂੰ ਮੇਰਾ। ਮੈਨੂੰ ਚੇਤੇ ਆ ਉਹ ਗੱਲਾਂ, ਤਾਂ ਹੀ ਨੀ ਤੂੰ ਮੈਨੂੰ ਚੰਗਾ ਲੱਗਦਾ। ਪਾ ਦੇ ਗਲ 'ਚ ਰੱਖੜੀ, ਪਾ ਦੇ ਤੇ।
ਮੈਂ ਕੀ ਕਰਾਂ, ਮੈਂ ਵੀ ਮਜਬੂਰ ਹੋ ਕੇ ਆਈ ਆ ਇੱਥੇ। ਬਾਰ-ਬਾਰ ਫੋਨ ਹੀ ਕਰੀ ਜਾਂਦੇ ਸੀ।
ਗੱਡੀ ਇਹਨਾਂ ਦੇ ਤਾਂ ਨਹੀਂ ਇੱਥੇ ਆਂਦੀ, ਧੁਰ ਤੁਰ ਕੇ ਆਉਣਾ ਪਿਆ।
ਹਾਂ, ਹੁਣ ਬੰਨਾ ਕਿੱਥੇ? ਇਹਨਾਂ ਨੇ ਵੀ ਮੇਰਾ ਜਲੂਸ ਕੱਢਿਆ ਪਿਆ ਆ।
ਆਹ ਪਿੱਛੇ ਕਿੱਥੇ ਗੱਡੀ ਖੜੀ ਕਰਕੇ ਆਇਆ ਮੈਂ।
ਮੈਂ ਕੀ ਕਰਾਂ?
ਹੁਣ ਮੈਂ ਕਿੱਥੇ ਬੰਨਾਂ ਰੱਖੜੀ ਦੱਸ?
ਫਿਰ ਨਾ ਹੀ ਬੰਨਣ ਆਉਂਦੀ ਜੇ ਤੁਸੀਂ ਏਦਾਂ ਹੀ jaleel ਕਰਨਾ ਸੀਗਾ। ਚੱਲ ਤੇਰੀ ਭਾਬੀ ਆਉਂਦੀ ਆ, 10 ਮਿੰਟ ਰੁਕ ਜਾ।
ਭਾਬੀ ਨੇ ਮਜਬੂਰ ਕੀਤਾ ਮੈਨੂੰ ਆਉਣ ਨੂੰ, ਮੈਂ ਨਹੀਂ ਸੀ ਆ ਕੇ ਰਾਜੀ। ਇਹਨਾਂ ਵਿੱਚ ਵੀ ਤੁਸੀਂ ਮੇਰੀ ਬੇਇੱਜ਼ਤੀ ਕਰਾਣੇ, ਉਧਰੋਂ ਮੇਰੀ ਨਨਾਣ ਨੇ ਆਣਾ ਆ ਇਹਨਾਂ ਤੇ ਰੱਖੜੀ ਬੰਨਣ।
ਚੱਲ ਪੂਜਾ, ਮੈਂ ਤਾਂ ਇਹ ਕਿਹਾ ਸੀਗਾ, ਹੋ ਮੇਰੀ ਕਿਹੜੀਆਂ ਦੋ ਚਾਰ ਭੈਣਾਂ ਇੱਕੋ ਹੀ ਆ, ਵੀ ਚੱਲ ਆ ਕੇ ਮੇਰੀ ਰੱਖੜੀ ਬੰਨ ਜਾਊਗੀ।
ਭਾਜੀ ਮੈਂ ਆਪਣੇ ਘਰ ਦਾ ਵੀ ਦੇਖਣਾ ਹੈ ਪਹਿਲਾਂ, ਮੈਂ ਆਪਣੀ ਨਨਾਣ ਨੂੰ ਨਾ ਦੇਖਾਂ?
ਕੁੜੀ ਆਣੇ ਵਾਲੀ ਆ, ਉਹਨੂੰ ਛੱਡ ਕੇ ਆਏ ਅਸੀਂ ਇੱਧਰ ਹੈ।
ਫੋਨ ਤੇ ਫੋਨ, ਫੋਨ ਤੇ ਫੋਨ ਕਰੀ ਜਾਂਦੇ ਆ।
ਪਤਾ ਨਹੀਂ ਆਏ ਨਾ ਗਈ ਹੋਵੇ ਉਹ।
ਹੁਣ ਪਤਾ ਨਹੀਂ ਕਿੱਥੇ ਨੂੰ ਗਈ ਉਹ।
ਉਹਨੂੰ ਫੋਨ ਕਰ ਲਾ, ਆ ਜਵੇ। ਹੁਣ ਇੱਥੇ ਖੜਾ ਮੁੱਤ ਬਣ ਕੇ।
ਬੈਠੋ ਤੁਸੀਂ, ਮੈਂ ਤੁਹਾਡੇ ਪਾਣੀ ਲੈ ਕੇ ਆਉਣਾ।
ਉਹ ਬਹਿ ਜਾ ਬਹਿ ਜਾ ਟੁੰਡਿਆ, ਪਾਣੀ ਪਿਲਾਣਾ ਤੂੰ। ਆਪ ਤਾਂ ਤੂੰ ਕੁੱਤੇ ਵਾਂਗੂ ਜੀਭ ਮਾਰ ਕੇ ਪਾਣੀ ਪੀਣਾ ਆ, ਪਾਣੀ ਪਿਲਾਣਾ ਸਾਨੂੰ। ਫੋਨ ਕਰ ਲਾ ਉਹਨੂੰ ਮੈਡਮ ਨੂੰ। ਉਹਨੇ ਕਿੱਥੋਂ ਕਰਨਾ ਆ? ਉਹ ਤੂੰ ਹੀ ਕਰ ਲੈ, ਬੈਠੀ ਦੇਖੀ ਜਾਨੀ ਆ, ਜਾਣਾ ਆ ਪਿੱਛੇ।
ਫੋਨ ਲੈ ਕੇ ਗਏ ਉਹ ਆ?
ਕਹਿੰਦੀ ਸੀਗੀ ਮੈਂ ਜਲਦੀ ਆ ਜਾਣਾ।
ਮੈਂ ਤਾਂ ਆਣਾ ਨਹੀਂ ਚਾਹੁੰਦਾ, ਮੂੰਹ ਚੱਕ ਕੇ ਲਿਆਈ ਮੈਨੂੰ ਨਾਲ ਇੱਥੇ ਨੂੰ।
ਫੋਨ ਹੀ ਨਹੀਂ ਚੱਕਦੇ।
ਘੱਟ ਨਹੀਂ ਕੀਤੀਆਂ ਨੇ ਮੈਨੂੰ।
ਉਹ ਲੈ ਆ ਗਈ ਨਿੰਦਰ।
ਲੈ ਪੂਜਾ ਹੁਣੀ ਆਏ ਵਾ।
ਹੁਣੇ ਆਏ ਆ, ਇਹਨਾਂ ਨੂੰ ਪਾਣੀ ਪਿਲਾਈ।
ਅੱਛਾ, ਕਿੱਦਾਂ?
ਸਤਿ ਸ੍ਰੀ ਅਕਾਲ ਭਾਬੀ।
ਠੀਕ ਵਾ।
ਸਤਿ ਸ਼੍ਰੀ ਅਕਾਲ।
ਸਾਨੂੰ ਬੁਲਾ ਕੇ ਆਪ ਤੂੰ ਪਹਿਲਾਂ ਪਾਉਂਦੀ ਫਿਰਦੀ ਆ ਆਲੇ ਦੁਆਲੇ।
ਪੂਜਾ, ਹੁਣ ਤੈਨੂੰ ਪਤਾ ਹੀ ਆ, ਹੁਣ ਇਹਨਾਂ ਦੀ ਹਾਲਤ ਤੁਸੀਂ ਦੇਖੀ ਆ। ਪਹਿਲਾਂ ਕਰਦੇ ਸੀ, ਮੈਨੂੰ ਕਿੱਥੇ ਲੋੜ ਸੀ ਧੱਕੇ ਖਾਣ ਦੀ ਲੋਕਾਂ ਦੇ।
ਹਾਲਤ ਅਸੀਂ ਕਿਆ ਦੇਖਣੀ ਆ, ਉਹਦੇ ਕਰਮਾਂ ਦਾ ਨਤੀਜਾ ਉਹਨੂੰ ਮਿਲਿਆ।
ਚੱਲ ਤੂੰ ਏਦਾਂ ਨਾ ਬੋਲ ਸ਼ਿੰਦੇ, ਅੱਗੇ ਪਤਾ ਨਹੀਂ ਅਸੀਂ ਕਿਹੜੇ ਕਰਮਾਂ ਦੀ ਸਜ਼ਾ ਭੋਗਦੇ ਆ।
ਘੱਟ ਨਹੀਂ ਕੀਤੀਆਂ ਉਹਨੇ। ਭੋਗਦੇ ਆ।
ਰੱਖੜੀ ਬਣਾ ਲਓ, ਮੈਂ ਜਾਣਾ ਹੈ, ਮੇਰੀ ਵੀ ਨਨਾਣ ਨੇ ਆਉਣਾ ਆ।
ਮੈਂ ਪਾਣੀ ਪਿਲਾਨੀ ਆ ਤੁਹਾਨੂੰ। ਹੈ
ਉਹ ਬਹਿ ਜਾ ਬਹਿ ਜਾ, ਪਾਣੀ ਛੱਡ ਤੂੰ। ਪਤਾ ਨਹੀਂ ਕਿਹਦੇ ਕਿਹਦੇ ਘਰ ਦਾ ਤੂੰ ਗੰਦ ਮੂਤ ਉੱਥੇ ਸਾਂਭਦੀ ਆਈ ਆ।
ਅਸੀਂ ਨਹੀਂ ਪੀਣਾ ਪਾਣੀ।
ਅਸੀਂ ਨਹੀਂ ਪੀਣਾ ਪਾਣੀ।
ਚਲ ਕੋਈ ਨਹੀਂ ਸ਼ਿੰਦੇ, ਤੂੰ ਏਦਾਂ ਕਾਹਤੇ ਬੋਲਦਾ ਆ? ਮੈਂ ਬਸ ਏਦਾਂ ਹੀ ਆ ਗਈ ਆ, ਹੱਥ ਮੂੰਹ ਧੋ ਕੇ ਆਂਦੀ ਹੁੰਨੀ ਆ।
ਉਦੋਂ ਤੇ ਨਹੀਂ ਤੂੰ ਰੋਲਾ ਪਾਇਆ ਆ, 4-5 ਦਿਨ ਹੋ ਗਏ ਤੈਨੂੰ ਰੋਲਾ ਪਾਉਂਦੀ ਨੂੰ, ਰੱਖੜੀ ਬੰਨ੍ਹ।
ਕਿੱਡਾ ਤੁਸੀਂ ਮੇਰੇ ਲਈ ਕੈਂਠਾ ਬਣਾ ਕੇ ਰੱਖਿਓ ਸੀ।
ਹੈ ਆ ਗਈ ਹੁਣ, ਬਣਾ ਲਾ। ਉਹ ਬਣਾ ਟੁੰਡਿਆ ਦੇ, ਬਣਾ ਰੱਖੜੀ ਬੰਨ ਟੁੰਡੇ ਦੇ, ਚੱਲੀਏ।
ਸ਼ਿੰਦੇ ਏਦਾਂ ਨਾ ਬੋਲ, ਮੇਰੇ ਦਿਲ ਨੂੰ ਦੁੱਖ ਲੱਗਦਾ। ਤੂੰ ਹਰ ਗੱਲ ਦੇ ਨਾਲ ਟੁੰਡਾ ਟੁੰਡਾ ਕਾਹਤੇ ਕਰੀ ਜਾਂਦਾ ਆ?
ਬੋਲਣਾ ਆ, ਇਹਨੇ ਮੇਰੇ ਵਿਆਹ ਨੂੰ ਬਹੁਤ ਮੱਚੜ ਪਾਇਆ ਸੀਗਾ, ਮੈਨੂੰ ਚੇਤੇ ਆ ਉਹ ਗੱਲਾਂ।
ਜੇ ਰੱਬ ਦੀ ਮਾਰ ਸਾਡੇ ਤੇ ਪੈ ਗਈ ਆ, ਤੁਸੀਂ ਸਾਨੂੰ jaleel ਕਰੀ ਜਾਂਦੇ ਆ।
ਉਹ ਪੈਣੀ ਸੀ, ਜਿੱਦਾਂ ਦਾ ਕੰਮ ਕਰਨਾ ਪੈਣੀ ਸੀਗੀ। ਮੇਰੇ ਨਾਲ ਘੱਟ ਨਹੀਂ ਇਹਨੇ ਕੀਤੀਆਂ ਉਦੋਂ ਦੀਆਂ ਮੇਰੇ ਵਿਆਹ ਨੂੰ, ਚੇਤੇ ਆ ਮੈਨੂੰ।
ਤੁਸੀਂ ਇਸ ਕਰਕੇ ਸਾਨੂੰ ਬੁਲਾਇਆ ਆ?
ਮੈਂ ਇਸ ਕਰਕੇ ਬੁਲਾਇਆ ਸੀ ਕਿ ਇਹ ਇਕੱਲੇ ਬੈਠੇ ਸੋਚਦੇ ਸੀ, ਤੁਸੀਂ ਤਾਂ ਹੋਰ jaleel ਲੱਗ ਪਏ ਆ ਕਰਨ ਲਾ ਕੇ।
ਉਹ ਚੱਲ ਭਰਾਵਾ ਬੰਨ, ਜੇ ਬੰਨਣੀ ਆ ਬੰਨ, ਚੱਲੀਏ ਫਟਾਫਟ। ਹੋਰ ਐਵੇਂ ਖੇਗਨ ਜੇ ਇੱਥੇ jaleel ਕਰਾਉਣ ਆ ਗਈ ਤੂੰ।
ਚਲੋ ਬਣਾਓ ਮੇਰੇ ਕੋਲ ਰੱਖੜੀ, ਮੈਂ ਵੀ ਜਾਵਾਂ।
ਪੂਜਾ, ਤੂੰ ਏਦਾਂ ਨਾ ਕਰ। ਜਦ ਤੂੰ ਕੁਆਰੀ ਹੁੰਦੀ ਸੀ, ਤੇਰੇ ਭਰਾ ਨੇ ਤੈਨੂੰ ਕਦੀ ਕਿਸੇ ਚੀਜ਼ ਦੀ ਕਮੀ ਆਣ ਦਿੱਤੀ ਸੀਗੀ?
ਉਹ ਫਰਜ਼ ਸੀ ਇਹਨਾਂ ਦਾ।
ਤੇ ਹੁਣ ਵੀ ਫਰਜ਼ ਕਰਕੇ ਤੈਨੂੰ ਸੱਦਿਆ ਵੀ ਤੂੰ ਰੱਖੜੀ ਬੰਨ੍ਹ ਜਾ।
ਮੇਰੀ ਗੱਲ ਸੁਣ ਲਓ, ਅੱਜ ਤਾਂ ਤੁਸੀਂ ਮੈਨੂੰ ਫੋਨ ਕਰਤਾ ਹੈ ਇਸ ਵਾਰ, ਮੁੜ ਕੇ ਇਹਦੇ ਕਹੇ ਤੇ ਫੋਨ ਨਹੀਂ ਕਰਨਾ ਮੈਨੂੰ।
ਕਹਿੰਦੀ ਕਮੀ ਆਣ ਦਿੱਤੀ ਸੀ ਕੋਈ, ਦਿੱਤਾ ਵੀ ਕੀ ਸੀ? ਨੰਗ ਚੜੇ ਸਾਹ ਦੇ।
ਬਥੇਰਾ ਦਿੰਦੇ ਸੀ, ਕੰਮ ਕਰਦੇ ਸੀ ਮਹਾਰਾਜ ਨੇ,
ਕੀ ਦੇ ਕੇ ਤੋਰਿਆ ਮੈਨੂੰ?
ਉਹ ਬੈਠੀ ਰਹਿ ਆਰਾਮ ਨਾਲ, ਟਕੀ ਰਹਿ ਚੁੱਪ ਕਰਕੇ ਤੂੰ ਤਾਂ, ਠੀਕ ਆ।
ਫੈਕਟਰੀ ਦੇ ਵਿੱਚ ਕੰਮ ਕਰਦੇ ਆ ਮਹਾਰਾਜ ਨੇ।
ਮੇਰਾ ਪਿਓ ਬਿਮਾਰ ਹੋਇਆ, ਇਹ ਨੱਠ ਕੇ ਵਿਆਹ ਤੇ ਇਹਨਾਂ ਜਦੋਂ ਕਰਵਾਇਆ, ਸਾਰਾ ਕੁਝ ਵੇਚ ਵੱਟ ਕੇ ਮੈਂ ਲਾਤਾ। ਮਾਂ ਮੇਰੀ ਮਗਰੋਂ ਤੁਰ ਗਈ। ਇਹਨੇ ਮੇਰੇ ਆਪਣਾ ਸੋਚਿਆ ਵੀ ਮੇਰੇ ਭਰਾ ਦਾ, ਮੇਰੇ ਮਾਂ-ਬਾਪ ਦਾ ਕੀ ਹਾਲ ਹੋਇਆ? ਤੂੰ ਸੋਚਿਆ? ਤੂੰ ਤਾਂ ਨਠਾ ਕੇ ਭਜਾ ਕੇ ਲੈ ਗਿਆ।
ਉਹ ਇੰਨਾ ਕੁ ਤਾਂ ਮਾਪੇ ਕਰਦੇ ਹੁੰਦੇ ਆ, ਨਠਾਣਾ ਹੀ ਸੀਗਾ।
ਕੀ ਮਾਪੇ ਉਦੋਂ ਕਰਦੇ ਹੁੰਦੇ ਆ ਜਦੋਂ ਧੀਆਂ ਮਰਜ਼ੀ ਦੇ ਨਾਲ, ਮਨ ਮਰਜ਼ੀ ਦੇ ਨਾਲ ਮਾਪਿਆਂ ਦੇ ਵਿਆਹ ਕਰਾਉਂਦੀਆਂ। ਜਦੋਂ ਭੱਜ ਕੇ ਕਰਵਾਉਂਦੀਆਂ ਨਾ, ਫੇਰ ਕੁਝ ਨਹੀਂ ਹੁੰਦਾ।
ਫਿਰ
ਅਸਲੀ ਮੇਰਾ ਘਰ, ਮੈਂ ਫੇਰ ਇਹਨੂੰ ਮਾਫ ਕਰਕੇ ਬੈਠਾ। ਮੇਰਾ ਘਰ ਉਜਾੜਨ ਵਾਲੀ ਇਹ ਆ।
ਮੈਂ ਤੇਰੇ ਤਾਲੇ ਕੱਢੇ ਤੁਹਾਡੇ ਸਹਿਮਤੀ ਨਾਲ ਕਰਨੇ ਨੂੰ, ਫੇਰ ਭਜਾਣਾ ਪਿਆ ਮੈਨੂੰ, ਠੀਕ
ਚਲ ਚੁੱਪ ਕਰੋ
ਭਜਾਉਣਾ ਪਿਆ ਤੈਨੂੰ।
ਆ। ਜੇ ਕਰਦਾ ਤੇ ਮੈਨੂੰ ਕੀ
ਭਾਜੀ, ਮੇਰੀ ਗੱਲ ਸੁਣੋ,
ਹਾਂ,
ਲੋੜ ਸੀ ਭਜਾਣ ਦੀ?
ਚੰਗੇ ਘਰ ਗਈ ਆ ਵਿਆਹ ਕੇ, ਮਾੜੇ ਘਰ ਨਹੀਂ ਗਈ।
ਚੰਗੇ ਘਰ ਗਈ ਆ, ਹਾਂ, ਚੰਗੇ ਘਰ ਦੀਆਂ ਨਿਸ਼ਾਨੀਆਂ ਨਹੀਂ ਆ, ਚੰਗੇ ਘਰ ਦੀਆਂ ਨਿਸ਼ਾਨੀਆਂ ਤਦੇ ਏਦਾਂ ਬੋਲਦੀ ਭਰਾ ਨੂੰ ਆ ਕੇ।
ਇੱਥੇ ਤਾਂ ਮੈਂ ਭੁੱਖੀ ਨੰਗੀ ਸੀ।
ਜੇ ਅੱਜ ਭਰਾ ਨੇ ਫੈਕਟਰੀ ਦੇ ਵਿੱਚ ਭਰਾ ਨਾਲ ਐਕਸੀਡੈਂਟ ਹੋ ਗਿਆ
ਲੈ ਸੁਣ ਲਾ,
ਅੱਗੇ ਤੋਂ ਨਹੀਂ ਮੈਨੂੰ ਫੋਨ ਕਰਨਾ, ਚਾਹੇ ਉਦਾਸ ਰਵੇ ਚਾਹੇ ਖੁਸ਼ ਰਵੇ,
ਤਾਂ।
ਪੂਜਾ ਨਹੀਂ, ਅੱਗੇ ਤੂੰ ਕਿੱਦਾਂ ਭੁੱਖੀ ਨੰਗੀ ਸੀ?
ਮੈਨੂੰ ਨਹੀਂ ਫੋਨ ਕਰਨਾ।
ਹਾਂ,
ਜੋ ਵਿਕਿਆ ਤੇਰੀ ਵਜ੍ਹਾ ਕਰਕੇ ਵਿਕਿਆ, ਤੇਰੇ ਮਾਪੇ ਗਏ ਆ, ਤੇਰੇ ਮਾਪੇ ਤੇਰੇ ਦੁੱਖ ਕਰਕੇ ਗਏ ਕੁੜੀਏ।
ਭੁੱਖੀ ਨੰਗੀ ਸੀ ਇਹ। ਪੜਾਇਆ ਲਿਖਾਇਆ, ਇਹਨੂੰ ਕਿਹੜੀ ਚੀਜ਼ ਦੀ ਘਾਟ ਆਉਣ ਦਿੱਤੀ? ਜੇ ਅੱਜ ਆਹ ਕੰਡੀਸ਼ਨ ਦੇ ਵਿੱਚ ਮੈਂ ਬੈਠਾ ਨਾ, ਤੇਰੀ ਵਜ੍ਹਾ ਆ।
ਆਹ ਸੀਸਲਾ ਦਿੰਦੇ ਤੁਸੀਂ।
ਉਹ ਟੈਨਸ਼ਨਾਂ ਦੇ ਵਿੱਚ ਤਾਂ ਉੱਥੇ ਮਸ਼ੀਨ 'ਚ ਬਾਹਾਂ ਦੇ ਕੇ ਵੱਢ ਲਈਆਂ, ਤੁਹਾਡੀਆਂ ਸਿਰ ਦਰਦੀਆਂ ਹਰ ਵੇਲੇ ਰਹਿੰਦੀਆਂ ਸੀ।
ਉਹ ਆਪਣੀ ਕਰਨੀ ਦਾ ਨਤੀਜਾ, ਆਪਣੀ ਕਰਨੀ ਦਾ।
ਉਹ ਮਾੜਾ ਬੋਲਿਆ ਸੀ ਮੈਨੂੰ ਇਹ, ਉਹ ਵੱਡੇ ਹੋਣੀਆਂ ਸੀ ਇਹਦੀਆਂ ਟੁੰਡੇ ਦੀਆਂ, ਮਾੜਾ ਬੋਲਿਆ ਸੀ ਮੈਨੂੰ ਇਹ।
ਮੇਰੇ ਨਾਲ ਗਲਤ ਕੀਤਾ ਸੀ, ਨਤੀਜਾ ਸਾਹਮਣੇ ਆ ਤੁਹਾਡੇ।
ਪੂਜਾ ਏਦਾਂ ਨਾ ਬੋਲ, ਏਦਾਂ ਨਾ ਤੁਸੀਂ ਸਾਨੂੰ jaleel ਕਰੋ। ਆ ਲੈ ਸੂਟ, ਏਦਾਂ ਨਾ ਆ ਸੂਟ ਲੈ ਜਾ।
ਕੁੜੀ ਚੱਲ ਸੂਟ ਦੇ ਦੇ ਹੋਊ, ਸਾਡੀ ਭੈਣ ਆ, ਫੇਰ ਵੀ ਹੋਊ।
ਆ ਇੰਨਾ ਵਧੀਆ ਸੂਟ ਕਿਹਨੇ ਦਿੱਤਾ?
ਉਹ ਪੂਜਾ ਜਿਨ੍ਹਾਂ ਦੇ ਮੈਂ ਕੰਮ ਕਰਦੀ ਉਹ ਮਾਲਕਾਂ ਨੇ ਦਿੱਤਾ ਸੀ, ਕਹਿੰਦੇ ਲੈ ਸਮਾ ਲਈ।
ਅੱਛਾ, ਮਾਲਕਾਂ ਨੇ ਦਾਨ ਕੀਤਾ ਸੂਟ ਤੈਨੂੰ।
ਦਾਨ ਨਹੀਂ ਕੁੜੀਏ ਕੀਤਾ, ਦਾਨ ਨਹੀਂ ਕੀਤਾ। ਜਿਨ੍ਹਾਂ ਦੇ ਘਰ ਕੰਮ ਕਰਦੀ ਹੈ ਨਾ, ਉਹਨਾਂ ਨੇ ਦਿੱਤਾ ਰੱਖੜੀ ਕਰਕੇ ਇਹਨੂੰ। ਮੈਂ ਇਹਨੂੰ ਕਿਹਾ ਸੀ ਚੱਲ ਕੁੜੀ ਨੂੰ ਦੇ ਦੇ, ਮੇਰੀ ਭੈਣ ਨੂੰ ਦੇ ਦੇ ਤੂੰ।
ਐਦਾਂ ਦੇ ਸੂਟ ਤਾਂ ਸਾਡੇ ਨੌਕਰ ਪਾਉਂਦੇ ਆ,
ਚੱਲ ਕੋਈ ਨਹੀਂ ਪੂਜਾ,
ਨੌਕਰ ਵੀ ਨਖਰੇ ਕਰਦੇ ਆ ਐਦਾਂ ਦੇ।
ਗਾਹਾਂ ਤੈਨੂੰ ਵੀ ਦਾਨ ਦੇ ਦਿੱਤਾ।
ਗਾਹਾਂ ਮੈਨੂੰ ਦੇ ਦਿੱਤਾ। ਮੈਂ ਨਹੀਂ ਲੈ ਕੇ ਜਾਣਾ ਸੂਟ, ਆਪਣਾ ਸੂਟ ਆਪਣੇ ਕੋਲੇ ਰੱਖੋ।
ਪੂਜਾ ਰੱਖ ਲੈ, ਏਦਾਂ ਥੋੜੀ ਕਰੀਦਾ ਆ।
ਫੋਨ ਤਾਂ ਭਾਬੀ ਤੂੰ ਐਦਾਂ ਕਰਦੀ ਸੀ ਜਿੱਦਾਂ ਮੇਰੇ ਲਈ 9 ਲੱਖਾਂ ਹਾਰ ਬਣਾਇਆ ਹੁੰਦਾ ਆ।
ਹੁਣ ਅਸੀਂ ਨਹੀਂ ਐਨੇ ਜੋਗੇ, ਜੋ ਤਿਲ ਫੁੱਲ ਕੋਈ ਦੇ ਦੇਵੇ ਗਰੀਬ ਉਹਨੂੰ ਸਵੀਕਾਰ ਕਰ ਲਈਦਾ ਹੁੰਦਾ। ਤੂੰ ਕਾਹਨੂੰ ਸਾਨੂੰ jaleel ਕਰਦੀ ਆ? ਅਸੀਂ ਤੇਰੇ ਕੁਝ ਲੱਗਦੇ ਆ?
ਨਹੀਂ, 5 ਦਿਨ ਹੋ ਗਏ ਤੈਨੂੰ ਫੋਨ ਕਰਦੀ ਨੂੰ, ਉਹ ਐਫਡੀਆਂ ਤੜਾ ਲਾਂਦੀ ਹੁਣ ਜਿਹੜੀਆਂ ਕਰਾਈਆਂ ਆ।
ਸਾਡੇ ਕੋਲ ਕਿਹੜੀਆਂ ਐਫਡੀਆਂ ਭਰਾਵਾ
ਉਦੋਂ ਤਾਂ ਬਥੇਰੇ ਕਹਿੰਦਾ ਸੀ।
ਤੈਨੂੰ ਲੱਗਦਾ ਐਫਡੀਆਂ ਵਾਲੇ ਹੋਊਗੇ ਇਹ?
ਨਹੀਂ, ਤੂੰ ਨਾਲੇ ਉਦੋਂ ਝਿਣਕਦੀ ਸੀ ਮੇਰੇ ਭਰਾ ਮਿੱਲਾਂ ਵਾਲੇ ਆ, ਫਲਾਨਾ ਆ, ਹੈ।
ਬਥੇਰੇ ਸੀਗੇ ਸੀਗੇ,
ਸੀਗੇ, ਸਾਰਾ ਕੁਝ ਸੀਗਾ।
ਫੇਰ ਹੁਣ ਕਿੱਥੇ ਗਈਆਂ ਮਿੱਲਾਂ ਤੁਹਾਡੀਆਂ?
ਉਹ ਇਹਦੀ ਵਜ੍ਹਾ ਕਰਕੇ ਸਾਰਾ ਕੁਝ ਉੱਜੜਿਆ।
ਇਹਦੀ ਵਜ੍ਹਾ ਕਰਕੇ ਸਾਰਾ ਕੁਝ ਪਿਓ ਤੇ ਵੇਚ ਕੇ ਲਾਇਆ ਮੈਂ।
ਅੱਛਾ, ਇਹਦੇ ਵਿਆਹ ਤੇ ਹੈ ਸਾਰਾ ਕੁਝ, ਤੁਸੀਂ ਮਿੱਲਾਂ ਵੇਚਤੀਆਂ।
ਵਿਆਹ ਤੇ ਨਹੀਂ ਲਾਇਆ, ਪਿਓ ਮੇਰਾ ਮੰਜੇ ਤੇ ਪੈ ਗਿਆ ਜਦੋਂ ਭਜਾ ਕੇ ਲੈ ਗਿਆ ਤੂੰ ਇਹਨੂੰ।
ਹਾਂ,
ਅੱਛਾ
ਛੱਡ ਛਿੰਦੇ, ਚੁੱਪ ਕਰ।
ਉਹ ਬਾਤ ਕਰਿਆ ਕਰ, ਆ ਦੇਖ
ਹਾਂ,
ਹੁਣ ਇੱਥੇ ਸਾਨੂੰ
ਲੈ।
ਬਸ ਕਰਿਆ ਕਰ।
ਬੇਇੱਜ਼ਤੀ ਕਰਨ ਲਈ ਬੁਲਾਇਆ ਸੀ।
ਬੇਇੱਜ਼ਤੀ ਤੁਸੀਂ ਕਰਦੇ ਆ ਸਾਡੀ, ਚਲੋ ਠੀਕ ਵਾ, ਨਹੀਂ ਤਾਂ ਨਾ ਸਹੀ ਭਾਈ।
ਹੋਰ ਤੂੰ ਹੋਰ ਕਰਾਣ ਕੀ ਆਣੀ ਤੂੰ? ਬੇਇੱਜ਼ਤੀ ਕਰਾਣ ਆਣੀ ਹੈ।
ਤੂੰ ਰੱਖੜੀ ਏਦਾਂ ਕਰੀ, ਰੱਖੜੀ ਗੁਰਦੁਆਰਾ ਸਾਹਿਬ ਜਾ ਕੇ ਚੜਾਇਆ ਵੀ ਹੋਊ।
ਮੈਨੂੰ ਨਾ ਮੁੜ ਕੇ ਫੋਨ ਕਰਿਓ, ਸਤਿ ਸ੍ਰੀ ਅਕਾਲ ਹੀ ਆ।
ਚਲੋ ਭਾਈ ਠੀਕ ਆ।
ਚਲੋ ਚੰਗਾ, ਚੱਲਿਓ, ਚਲੋ ਚਲੋ।
ਗੁਰਦੁਆਰਾ ਸਾਹਿਬ ਚੜਾਇਆ ਲੈ, ਦੇਖ ਕਰਦਾ ਦੇਖ ਕੀ ਆ।
ਤੈਨੂੰ ਕੀ ਲੋੜ ਸੀ ਬਾਰ-ਬਾਰ ਫੋਨ ਕਰ ਕਰਕੇ ਉਹਨੂੰ ਸੱਦਣ ਦੀ ਰੱਖੜੀ ਦੇ? ਤੈਨੂੰ ਪਤਾ ਇੰਨੀ ਘਮੰਡੀ ਹੋ ਗਈ ਉਹ ਆ, ਜਦ ਦਾ ਉਹਦੇ ਵੱਡੇ ਘਰ ਦੇ ਵਿੱਚ ਵਿਆਹ ਕਰਵਾ ਲਿਆ ਉਹਨੇ, ਤਾਂ ਮੈਂ ਕਿਤੇ ਦਾ ਦੁਸ਼ਮਣ ਸੀਗਾ?
ਮੈਂ ਤਾਂ ਤਾਂ ਕਿਹਾ ਸੀ ਤੁਸੀਂ ਉਦਾਸ ਬੈਠੇ, ਚੱਲ ਹੋਊ ਤੁਹਾਡੀ ਭੈਣ ਆਊਗੀ, ਤੁਹਾਡਾ ਮਨ ਉਧਰ ਪੈ ਜਾਊਗਾ, ਰੱਖੜੀ ਬੰਨ ਜਾਊਗੀ।
ਆ ਦੇਖ ਲੈ ਰੱਖੜੀ ਦੇ ਕਲੇਸ਼ ਹੁਣ, ਹਰ ਗੱਲ ਦੇ ਉੱਤੇ ਅਗਲੇ ਨੇ ਟੁੰਡਾ ਟੁੰਡਾ ਕਹਿ ਕੇ ਮੈਨੂੰ ਸੱਦਿਆ। ਤਾਂ ਜੇ ਅੱਜ ਮੈਂ ਟੁੰਡਾ ਹੋਇਆ ਹਨਾ, ਕਦੀ ਨਹੀਂ ਇਹਨੇ ਸੋਚਿਆ ਵੀ ਮੇਰਾ ਭਰਾ ਮੇਰੇ ਕਰਕੇ ਟੁੰਡਾ ਬਣਿਆ।
ਚੱਲ ਕੋਈ ਨਹੀਂ, ਤੁਸੀਂ ਸੋਚੋ ਨਾ ਏਦਾਂ। ਚਲੋ ਤੁਸੀਂ ਇੱਥੇ ਬੈਠੋ, ਮੈਂ ਤੁਹਾਨੂੰ ਚਾਹ ਬਣਾ ਕੇ ਦਿੰਨੀ ਆ, ਰੋਟੀ ਦਿੰਨੀ ਆ, ਬਹਿ ਜਾਓ। ਕੋਈ ਗੱਲ ਨਹੀਂ, ਹੋਊ ਜੇ ਨਹੀਂ ਤਾਂ ਗਈ ਨਾ ਸੀ, ਉਹਦੀ ਮਰਜ਼ੀ ਆ। ਮੈਂ ਗੁਰੂ ਘਰ ਜਾਊਂਗੀ, ਮੈਂ ਗੁਰੂ ਘਰ ਜਾ ਕੇ ਰੱਖੀ ਆਊਂਗੀ, ਕੋਈ ਗੱਲ ਨਹੀਂ। ਹੋਊ ਜੇ ਨਹੀਂ ਬੰਨ ਕੇ ਗਈ ਨਾ, ਮੈਂ ਉੱਥੇ ਅਰਦਾਸ ਕਰੂੰਗੀ, ਪਰਮਾਤਮਾ ਸਾਰੇ ਭੈਣਾਂ ਭਰਾਵਾਂ ਨੂੰ ਨਾ ਤੰਦਰੁਸਤੀ ਬਖਸ਼ੇ। ਕੋਈ ਗੱਲ ਨਹੀਂ, ਇਹ ਤਾਂ ਦੋ ਧਾਗਿਆਂ ਦਾ ਇੱਕ ਬੰਧਨ ਆ, ਜੇ ਕੋਈ ਪਿਆਰ ਨਾਲ ਬੰਨ ਜਾਵੇ ਤਾਂ।
ਚਲ ਮੈਨੂੰ ਘੁੱਟ ਕੇ ਪਾਣੀ ਪਿਲਾ ਦੇ ਦੋ, ਬਥੇਰੀ ਹੋ ਗਈ।
ਠੀਕ ਆ,
ਚੱਲ ਤੂੰ ਇਦਾਂ ਕਰ, ਮੈਨੂੰ ਪਾਣੀ ਪਿਲਾ ਜਾ ਤੇ ਜਾ ਕੇ ਤੂੰ ਵੀ ਆਪਣੇ ਭਰਾ ਦੇ ਘਰ ਰੱਖੜੀ ਬੰਨਿਆ ਉਹਨੂੰ, ਉਹ ਵੀ ਤੇਰੀ ਇੰਤਜ਼ਾਰ ਕਰਦਾ ਹੋਣਾ ਆ।
ਠੀਕ ਆ। ਹਾਂ ਮੈਂ ਕੀਤਾ ਸੀ ਫੋਨ, ਹੁਣ ਉਹਨੇ ਵੀ ਫੋਨ ਕੱਟਤਾ ਸੀ ਗੁੱਸੇ 'ਚ। ਕਹਿੰਦੀ ਸੀ ਨਾ ਆਈ ਰੱਖੜੀ ਬੰਨਣ। ਉਹ ਕਹਿੰਦੀ ਸੀਗੀ ਕੋਈ ਲੋੜ ਨਹੀਂ ਹੈਗੀ, ਉਹ ਕੰਮ ਤੇ ਚੱਲਾ ਆ, ਚੱਲ ਫਿਰ ਵੀ ਮੇਰਾ ਫਰਜ਼ ਆ ਹਨਾ।
ਤੇਰਾ ਫਰਜ਼ ਬਣਦਾ ਆ। ਹੋਊ
ਮੈਂ ਜਾਇਆ ਨਹੀਂ, ਮੈਂ ਕੱਪੜੇ ਬਦਲ ਲਵਾਂ ਫੇਰ। ਹੈਂ ਠੀਕ ਆ,
ਚੱਲ ਠੀਕ ਆ, ਤੂੰ ਜਾਇਆ। ਚੱਲ ਜਲਦੀ ਜਾਇਆ ਫਿਰ ਟਾਈਮ ਨਾਲ।
ਚੱਲ ਮੈਂ ਲੈ ਲਈਏ ਰੱਖੜੀਆਂ ਤੇ ਮੈਂ ਜਾ ਆਵਾਂ ਫੇਰ, ਆਈ ਮੈਂ ਬੰਨ ਕੇ।
ਆਹੋ ਠੀਕ ਆ,
ਹੈਂ ਆਹੋ, 2 ਘੰਟੇ ਲੱਗ ਜਾਣੇ ਆ, ਤੁਸੀਂ ਅੰਦਰ ਲੰਮੇ ਪੈ ਲਿਓ ਫੇਰ।
ਚੱਲ ਠੀਕ ਆ, ਚੱਲ ਮੈਂ ਅੰਦਰ ਲੰਮਾ ਪੈ ਲੈਣਾ। ਠੀਕ ਆ ਫਿਰ, ਠੀਕ ਆ।
ਹਾਂ ਚਲੋ ਠੀਕ, ਬਾਹਰੋਂ ਕੁੰਡਾ ਲਾ ਜੰਨੀ ਆ।
ਹਾਂ ਬਾਹਰੋਂ ਲਾ ਜਾ ਫਿਰ।
ਹਾਂ।
ਅੱਜ ਤਾਂ ਬਹੁਤ ਮਾੜੀ ਹੋਈ ਮੇਰੇ ਨਾਲ। ਮੈਂ ਤਾਂ ਰੱਖੜੀ ਤੇ ਸੱਦਿਆ ਸੀ, ਚੱਲ ਭੈਣ ਨੂੰ ਸੱਦ ਲਊਂਗਾ ਕਿ ਰੱਖੜੀ ਬੰਨ ਜਾਊਗੀ, ਸਾਲ ਬਾਅਦ ਆਉਂਦੀ ਆ, ਪਰ ਉਹਨੇ ਤਾਂ ਇੰਨਾ jaleel ਕੀਤਾ, ਜੀ ਤਾਂ ਕਰਦਾ ਕੁਛ ਖਾ ਕੇ ਮਰ ਜਾਵਾਂ। ਕਿਸੇ ਤੇ ਡਿਪੈਂਡ ਹੋ ਗਿਆ ਸਾਰੀ ਉਮਰ ਨੂੰ, ਪਾਣੀ ਤੱਕ ਨਹੀਂ ਮੈਂ ਪੀ ਸਕਦਾ। ਰੱਬਾ ਹੁਣ ਤਾਂ ਤੂੰ ਮੈਨੂੰ ਚੱਕ ਲਾ, ਹੁਣ ਨਹੀਂ ਮੇਰਾ ਦੁਨੀਆ ਤੇ ਕੋਈ ਵੀ। ਇਹੋ ਜਿਹੀ ਜ਼ਿੰਦਗੀ ਨਾ ਕਿਸੇ ਦੀ ਹੋਵੇ ਜਿੱਦਾਂ ਮੇਰੇ ਨਾਲ ਹੋਈ ਆ।
Sunita,
ਸਤਿ ਸ੍ਰੀ ਅਕਾਲ ਤਾਂ ਹੋਈ, ਐਡੀ ਕਿਹੜੀ ਅੱਗ ਲੱਗ ਗਈ ਸੀ ਜਦ ਮੀਂਹ ਗੋਡੇ ਗੋਡੇ ਚੜਿਆ ਵਾ, ਤੂੰ ਰੱਖੜੀ ਬੰਨਣ ਆ ਗਈ ਆ।
ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਸਵੇਰ ਨੂੰ ਮੇਰੀ ਨਨਾਣ ਨੇ ਆਉਣਾ ਹੁੰਦਾ, ਚੱਲ ਮੈਂ ਕਿਹਾ ਮੈਂ ਬੰਨ੍ਹੀ।
ਚੱਲ ਚੱਲ ਉਧਰ ਹੀ ਬਹਿਨੇ ਆ, ਜੁੱਤੀਆਂ ਬਾਹਰੇ ਖੋਲ ਦੇ, ਉਧਰ ਫਰਸ਼ ਵੀ ਫੇਰ ਗੰਦਾ ਹੋਊਗਾ। ਬਹਿ ਜਾ ਬਹਿ ਜਾ ਉਧਰ। ਚੱਲ ਇੱਥੇ।
ਸੁਨੀਤਾ ਅਜੇ ਅੰਦਰ ਹੀ ਆ।
ਨਹੀਂ, ਅਜੇ ਚਲਾ ਗਿਆ ਆ, ਉਹ ਤੈਨੂੰ ਟਿੱਕੀ ਜਾਵੇ।
ਸੁਨੀਤਾ, ਮੈਂ ਤਾਂ ਹੀ ਤਾਂ ਸਵੇਰੇ ਫੋਨ ਕੀਤਾ ਸੀਗਾ ਵੀ ਚੱਲ ਮੈਨੂੰ ਉਡੀਕ ਕੇ ਚੱਲ ਜਾਵਾਂ, ਮੈਂ ਰੱਖੜੀ ਬੰਨ੍ਹ ਦਊਂਗੀ।
ਨਹੀਂ ਆਹੋ, ਤਾਂ ਹੀ ਫੋਨ ਕੀਤਾ ਸੀ ਤੂੰ ਬੇ ਭਰਾ ਮੇਰਾ ਰਵੇ, ਬੇ ਮੈਂ ਪੈਸੇ ਲੈ ਕੇ ਰੱਖੜੀ ਬੰਨ ਕੇ ਜਾਊਂਗੀ।
ਨਹੀਂ ਸੁਨੀਤਾ, ਏਦਾਂ ਦੀ ਤਾਂ ਨਹੀਂ ਗੱਲ ਹੈਗੀ ਪੈਸਿਆਂ ਦੀ।
ਇਦਾਂ ਦੀ ਗੱਲ ਆ, ਤਾਂ ਹੀ ਤਾਂ ਤੂੰ ਮੂੰਹ ਚੱਕ ਕੇ ਆ ਗਈ ਆ। ਦਿੱਤਾ ਗੋਡੇ ਗੋਡੇ ਮੀਂਹ ਲੱਗਾ ਵਾ, ਤੂੰ ਤਾਂ ਮੀਂਹ ਦੀ ਵੀ ਨਹੀਂ ਉਹ ਕੀਤੀ।
ਨਹੀਂ, ਮੈਂ ਤਾਂ ਤਾਂ ਹੀ ਕਹਿਣ ਨੂੰ ਫਿਰ ਮੇਰੀ ਨਨਾਣ ਨੇ ਆਉਣਾ ਹੁੰਦਾ, ਨਾਲੇ ਸਵੇਰ ਨੂੰ ਪੈਂਚ ਖਾਓ।
ਆਹੋ, ਨਨਾਣ ਦਾ ਤਾਂ ਬਹਾਨਾ ਹੀ ਆ, ਨਨਾਣ ਦਾ ਬਹਾਨਾ ਹੀ ਆ, ਤਾਂ ਹੀ ਆਈ ਆ ਪਹਿਲਾਂ ਇੱਕ ਦਿਨ ਵੀ ਉਧਰੋਂ ਕੁਛ ਮਿਲ ਜੂਗਾ, ਮੈਂ ਉਹੀ ਨਨਾਣ ਨੂੰ ਚੱਕ ਕੇ ਦੇ ਦਊਂਗੀ, ਹਨਾ।
ਨਹੀਂ, ਸਵੇਰ ਨੂੰ। ਸੁਨੀਤਾ, ਤੁਹਾਨੂੰ ਪਤਾ ਤਾਂ ਹੁੰਦਾ ਵੀ ਸਵੇਰ ਨੂੰ ਹੁਣ ਪੈਂਚਕਾਂ ਹਰ ਸਾਲ ਹੁੰਦੀਆਂ ਆ ਰੱਖੜੀ ਵਾਲੇ ਦਿਨ।
ਨੀ ਪੈਂਚਕਾਂ ਦਾ ਸ਼ਾਮ ਤੱਕ ਉਤਰਨੀ ਆਇਆ।
ਨਹੀਂ, 10 ਕੁ ਵਜੇ ਉੱਤਰ ਜਾਣੀ ਸੀ, ਮੈਂ ਤਾਂ ਤਾਂ ਬੰਨਣ ਆਈ ਸੀ।
ਤੈਨੂੰ ਤਾਂ ਬਹਾਨਾ ਚਾਹੀਦਾ ਆ ਬੇ ਭਰਾ ਕੋ ਫਟਾਫਟ ਜਾ ਕੇ ਰੱਖੜੀ ਬੰਨਿਆ ਮੈਂ ਵੀ ਉਧਰੋਂ ਜੋ ਮੈਨੂੰ ਮਿਲਦਾ ਉਹੀ ਆਪਣੀ ਨਨਾਣ ਨੂੰ ਦੇ ਦੇਵਾਂ ਫਟਾਫਟ ਮੈਂ।
ਨਹੀਂ ਸੁਨੀਤਾ, ਏਦਾਂ ਦੀ ਗੱਲ ਆ, ਤੂੰ ਏਦਾਂ ਨਾ ਬੋਲ।
ਇੱਥੋਂ ਲੁੱਟ ਕੇ ਚੱਲ ਜਾਣਾ, ਉੱਥੇ ਦੇ ਦੇਣਾ ਤੈਂ। ਲੋਟੂ ਟੋਲਾ ਇਕੱਠਾ ਹੋਇਆ ਸਾਰਾ।
ਚੱਲ ਕੋਈ ਨਹੀਂ ਸੁਨੀਤਾ, ਜੇ ਅਜੇ ਨਹੀਂ ਹੈਗਾ ਨਾ ਘਰ, ਜਦੋਂ ਵੀ ਚੱਲ ਆਊਗਾ, ਆ ਮੇਰੀ ਰੱਖੜੀ ਉਹਨੂੰ ਦੇ ਦੇਈਂ। ਆ ਲੈ, ਆ ਦੋ ਧਾਗੇ ਆ, ਆ ਲੈ।
ਆ ਕੀ ਲੈ ਕੇ ਆਈ ਆ? ਆ ਤਾਂ ਮੈਨੂੰ ਪਤਾ ਆ, 2-2 ਰੁਪਏ ਵਾਲੇ ਧਾਗੇ ਆ।
ਸੁਨੀਤਾ, ਆ ਇੰਨੀ ਕੁ ਖੰਡ ਆ, ਮੈਂ ਕਿਹਾ ਮੂੰਹ ਮਿੱਠਾ ਕਰਵਾ ਦੀ ਨਾ ਉਹਦਾ ਫਿਰ।
ਇਹ ਤਾਂ ਤੇਰਾ ਹਰ ਸਾਲ ਇਹੀ ਕੰਮ ਆ, ਇੰਨੀ ਕੁ ਪੁੜੀ ਚ ਖੰਡ ਲੈ ਆਨੀ ਆ ਤੂੰ। ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਲੈ ਕੇ ਆਂਦੀ ਨੂੰ? ਦੋ ਲੱਡੂ ਹੀ ਲੈ ਆਂਦੀ ਭਰਾ ਲਈ।
ਸੁਨੀਤਾ, ਤੂੰ ਏਦਾਂ ਕਾਹਤੇ ਸਿੱਟਦੀ ਆ ਰੱਖੜੀ? ਇਹ ਭੈਣ ਭਰਾ ਦੇ ਪਿਆਰ ਦਾ ਇੱਕ ਬੰਧਨ ਆ। ਪਤਾ, ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਸਾਡੀ ਮਾਂ ਨੇ ਸਾਨੂੰ ਪਲੇਟ 'ਚ ਇੰਨੀ ਕੁ ਖੰਡ ਪਾ ਕੇ ਦੇ ਦੇਣੀ, ਅਸੀਂ ਇੱਕ ਦੂਜੇ ਦੇ ਪਿਆਰ ਨਾਲ ਏਦਾਂ ਰੱਖੜੀ ਬੰਨੀ ਦੀ ਸੀ।
ਪਿਛਲਾ ਟਾਈਮ ਸੀ ਉਹ ਤਾਂ ਬਹੁਤ ਦੂਰ ਚਲ ਗਿਆ, ਹੁਣ ਦਾ ਟਾਈਮ ਦੇਖ ਤੂੰ ਕਿੱਥੇ ਆ।
ਹੁਣ ਦੇਖ ਸੁਨੀਤਾ, ਜਦੋਂ ਸਾਡੇ ਕੋਲ ਸਰਦਾ ਨਹੀਂ ਹੈਗਾ, ਅਸੀਂ ਕੀ ਕਰੀਏ? ਆਪਣੀ ਜਾਨ ਦੇ ਦਈਏ?
ਫੇ ਨਾ ਆਇਆ ਕਰੋ ਰੱਖੜੀ ਬੰਨਣ ਜੇ ਨਹੀਂ ਸਰਦਾ ਤੁਹਾਡਾ।
ਫੇਰ ਕੀ ਹੋਇਆ ਸੁਨੀਤਾ, ਮੈਂ ਤਾਂ ਪਿਆਰ ਕਰਕੇ ਆ ਜਾਂਦੀ ਆ।
ਮੈਨੂੰ ਪਤਾ ਆ ਤੂੰ ਕਾਹਤੇ ਆਣੀ ਆ। ਜੋ ਇਧਰੋਂ ਮਿਲਿਆ ਤੈਨੂੰ ਉਹੀ ਤੂੰ ਆਪਣੀ ਨਨਾਣ ਨੂੰ ਦੇ ਦੇਣਾ ਚੱਕ ਕੇ, ਤਾਂ ਹੀ ਤੂੰ ਇੱਕ ਦਿਨ ਪਹਿਲਾਂ ਆਣੀ ਆ। ਭਰਾ ਦੀ ਬਹੁਤੀ ਨਾ ਟੈਨਸ਼ਨ ਲਿਆ ਕਰ, ਉਹਦੀ ਮੂੰਹ ਬੋਲੀ ਭੈਣ ਵੀ ਹੈਗੀ ਆ।
ਚਾਂਦੀ ਦੀ ਰੱਖੜੀ ਲੈ ਕੇ ਆਉਂਦੀ ਆ, ਨਾਲੇ ਬਰਫੀ ਦਾ ਡੱਬਾ ਵੀ ਲੈ ਕੇ ਆਉਂਦੀ ਆ। ਤੂੰ ਦੇਣ ਦਾ ਪਤਾ ਨਹੀਂ, ਲੈਣ ਦਾ ਬਹੁਤ ਪਤਾ ਤੁਹਾਨੂੰ। ਲੈ ਕੇ ਆਨੀ ਇੰਨੀ ਕੁ ਖੰਡ ਦੀ ਪੁੜੀ, ਸ਼ਰਮ ਨਹੀਂ ਆਉਂਦੀ? ਨੀ ਸੁਣ ਮੇਰੀ ਗੱਲ, ਆ 2-2 ਰੁਪਏ ਦੇ ਧਾਗੇ ਲੈ ਆਨੀ ਆ, bharjai ਲਈ ਕਦੇ ਕੁਛ ਲੈ ਕੇ ਆਈ ਆ ਤੂੰ? ਜਿਹੜੀ ਅਜੇ ਨੇ ਮੂੰਹ ਬੋਲੀ ਭੈਣ ਬਣਾਈ ਆ ਨਾ, ਉਹ ਬਰਾਬਰ ਲੈ ਕੇ ਆਂਦੀ ਆ ਮੇਰੇ ਲਈ ਸਾਰਾ ਕੁਛ।
ਚੱਲ ਕੋਈ ਨਹੀਂ Sunita, ਮੇਰੇ ਤੋਂ ਜੋ ਸਰਦਾ ਆ ਮੈਂ ਉਨਾ ਕੁ ਲੈ ਆਉਣੀ ਆ, ਮੇਰੇ ਕੋਲ ਤਾਂ ਇੰਨਾ ਸਰਦਾ ਨਹੀਂ ਹੈਗਾ। ਤੁਹਾਡੀ ਮਰਜ਼ੀ ਆ, ਪਰਮਾਤਮਾ ਮੇਰੇ ਭਰਾ ਨੂੰ ਲੰਬੀਆਂ ਉਮਰਾਂ ਬਖਸ਼ੇ, ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਕੋਈ ਗੱਲ ਨਹੀਂ, ਹੋਊ ਠੀਕ ਆ।
ਠੀਕ ਹੈ।
ਹੈਂ, ਬੰਨਿਆ ਹੀ ਰੱਖੜੀ ਹੈਂ?
ਕਹਿੰਦੀ ਤੂੰ ਲੈ ਜਾ ਰੱਖੜੀ ਆਪਣੀ, ਕਹਿੰਦੀ ਅਸੀਂ ਨਹੀਂ ਬਣਾਉਣੀ, ਕਹਿੰਦੀ ਹਰ ਸਾਲ ਬੂਥਾ ਚੱਕ ਕੇ ਕਹਿੰਦੀ ਆ ਜੰਨੀ ਆ, ਕਹਿੰਦੀ ਤੈਨੂੰ ਦੱਸਿਆ ਮੀਂਹ ਪੈਂਦਾ ਆ, ਕਹਿੰਦੀ ਮੀਂਹ ਪੈਂਦੇ ਚ ਆ ਗਈ ਆ, ਤੈਨੂੰ ਕਿਹੜੀ ਅੱਗ ਲੱਗੀ ਹੋ ਸੀ। ਮੈਨੂੰ ਕਹਿੰਦੀ ਇਹ ਖੰਡ ਦੀ ਪੁੜੀ ਲੈ ਕੇ ਆ ਜੰਨੀ ਆ ਤੂੰ, ਕਹਿੰਦੀ ਰੱਖੜੀ ਬੰਨਣ, ਤੇਤੋਂ ਕਹਿੰਦੀ ਪਾਈਆ ਲੱਡੂ ਨਹੀਂ ਸਰਦੇ, ਐਦਾਂ ਬੋਲਦੀ ਸੀ।
ਤੇਰੇ ਕੋਲ ਹੈ ਨਹੀਂ ਸੀ 20 ਰੁਪਈਏ ਹੋਰ?
ਹੈ ਨਹੀਂ ਸੀ ਮੇਰੇ ਕੋਲ, ਮੈਂ ਉਹ ਕਿਰਾਇਆ ਲਾ ਲਿਆ, ਮੇਰੇ ਕੋਲ 20 ਰੁਪਈਏ ਤਾਂ ਸੀਗੇ ਸਾਰੇ। ਆ ਮੋੜਤੀਆਂ ਚੱਕ ਕੇ ਮਾਰੀਆਂ ਰੱਖੜੀਆਂ ਰੱਖੀਆਂ।
ਅਜੇ ਹੈ ਨਹੀਂ ਸੀਗਾ?
ਹੈ ਨਹੀਂ ਸੀ, ਉਹ ਕੰਮ ਤੇ ਚਲ ਗਿਆ। ਮੈਂ ਕਿਹਾ ਚੱਲ ਰੱਖ ਲੈ ਤੂੰ ਬੰਨ ਦੇ। ਕਹਿੰਦੀ ਉਹ ਤੇਰੀ ਰੱਖੜੀ ਦਾ ਨਹੀਂ ਭੁੱਖਾ, ਕਹਿੰਦੀ ਉਹਦੀ ਹੈਗੀ ਮੂੰਹ ਬੋਲੀ ਭੈਣ, ਕਹਿੰਦੀ ਆਂਦੀ ਬੰਨਣ, ਕਹਿੰਦੀ ਉਹ ਚਾਂਦੀ ਦੀ ਰੱਖੜੀ ਲੈ ਕੇ ਆਉਂਦੀ ਆ, ਕਹਿੰਦੀ ਐਦਾਂ ਨਹੀਂ, ਕਹਿੰਦੀ ਤੇਰੇ ਵਾਂਗੂ ਮੂੰਹ ਚੱਕ ਕੇ ਖੰਡ ਲੈ ਕੇ ਆ ਜਾਣੀ।
ਤੂੰ ਕੋਈ ਆਪਣੇ ਆਪਣੇ ਹੁੰਦੇ ਆ, ਮੂੰਹ ਬੋਲੇ ਮੂੰਹ ਬੋਲੇ ਹੁੰਦੇ ਆ। ਸਾਡੀਆਂ ਵੀ ਮੂੰਹ ਬੋਲੀਆਂ ਭੈਣਾਂ ਵੀ ਹੈਗੀਆਂ, ਤੂੰ ਕਹ ਮੇਰੇ ਭਰਾ ਵੀ ਹੈਗੇ ਆ ਵਾ, ਪਰ ਆਪਾਂ ਸਭ ਤੋਂ ਪਹਿਲਾਂ ਆਪਣਿਆਂ ਨੂੰ ਦੇਈਦੀ ਆ, ਚਾਹੇ ਚੰਗੇ ਆ ਚਾਹੇ ਮਾੜੇ ਆ, ਆਪਣੇ ਆਪਣੇ ਹੀ ਹੁੰਦੇ ਆ।
ਆਪਣਿਆਂ ਨੂੰ ਇਹਨਾਂ ਤਾਂ ਮੈਂ ਸੱਤ ਬਗਾਨੇ ਦੇ ਬੰਨ ਦਿੰਦੀ, ਮੈਂ ਕਹਿੰਦੀ ਆ ਵੀ ਸਤਿਕਾਰ ਕਰਦਾ ਅਗਲਾ।
ਫਿਰ ਉਹ ਮੈਂ ਕਿੱਦਾਂ ਉਹਦਾ ਨਵਾਂ ਸ਼ਹਿਰ ਵਾਲੀ ਕਿੰਨੀ ਉਹ ਮੈਨੂੰ ਭੈਣ ਪਿਆਰ ਕਰਦੀ ਸੀ, ਕਿੱਦਾਂ ਆਉਂਦੀ ਸੀ। ਮੈਂ ਉਹਦੇ ਕੋਲ ਜਿੱਦਾਂ ਮਰਜ਼ੀ ਆ, ਮੈਂ ਉਹਦੇ ਕੋਲ ਇਦਾਂ ਨਹੀਂ ਸੀ ਕਹਿੰਦਾ ਹੁੰਦਾ ਵੀ ਚੱਲ ਤੂੰ ਇਦਾਂ ਮੇਰੇ ਰੱਖੜੀ ਨਾ ਬੰਨ। ਮੈਂ ਉਹਨੂੰ ਚੱਲ ਕੋਈ ਗੱਲ ਨਹੀਂ, ਮੈਂ ਕਹਿੰਦਾ ਚੱਲ ਕੋਈ ਨਹੀਂ, ਹੈਗੀਆਂ ਮੇਰੀਆਂ ਭੈਣਾਂ ਆ, ਬੰਨ ਜਾਊਗੀ ਆ ਕੇ, ਕੋਈ ਗੱਲ ਨਹੀਂ।
ਕਿੱਦਾਂ ਦਾ ਮਾੜਾ ਦਿਨ ਚੜਿਆ, ਆਪਣੀ dhee ਵੀ jaleel ਕਰ ਗਈ, ਉਧਰ ਮੇਰੀ bharjai ਨੇ ਵੀ ਨਹੀਂ ਰੱਖੜੀ ਬਣਵਾਈ।
ਤਾਂ ਮੈਂ ਨਹੀਂ ਕਿਤੇ ਮੂੰਹ ਬੋਲੀ ਭੈਣ ਤੋਂ ਬਣਾ ਸਕਦਾ।
ਚੱਲ ਕੋਈ ਨਹੀਂ ਹੈ ਨਾ, ਏਦਾਂ ਕਰਦੀ ਆ ਮੈਂ, ਆ ਵੀ ਰੱਖੜੀ ਉਹਦੀ ਵੀ ਪਈ ਆ, ਆਪਾਂ ਨਾ ਮੈਂ ਸ਼ਾਮ ਨੂੰ ਜਾਂਦੀ ਆ ਗੁਰਦੁਆਰਾ ਸਾਹਿਬ, ਮੈਂ ਉੱਥੇ ਰੱਖ ਕੇ ਨਾ ਅਰਦਾਸ ਕਰ ਦੂੰਗੀ ਵੀ ਮਹਾਰਾਜ ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ ਬਖਸ਼ੀ, ਸਭ ਨੂੰ ਲੰਬੀਆਂ ਉਮਰਾਂ ਬਖਸ਼ੀ, ਸਾਰਿਆਂ ਦਾ।
ਹਾਂ, ਤੂੰ ਗੁਰਦੁਆਰਾ ਸਾਹਿਬ ਜਾਇਆ। ਬਿਲਕੁਲ, ਸਾਰੇ ਭੈਣ ਭਰਾ ਖੁਸ਼ ਰਹਿਣ, ਆਪਣੇ ਭੈਣਾਂ ਆਪਣੇ ਭਰਾਵਾਂ ਦੇ ਰੱਖੜੀਆਂ ਬੰਨਣ ਤੇ ਭਰਾ ਆਪਣੇ ਭੈਣਾਂ ਦੇ ਕੋਲ ਰੱਖੜੀ ਬਣਾਉਣ ਜਾਣ।
ਹਾਂ ਹਾਂ,
ਸਾਰਿਆਂ ਦੀ ਸੁੱਖ ਸ਼ਾਂਤੀ ਮੰਗ ਕੇ ਆਏ ਹੋਊ। ਜੇ ਸਾਡਾ ਦਿਨ ਮਾੜੇ ਚੱਲਦੇ ਆ ਹੋਊ, ਕੋਈ ਗੱਲ ਨਹੀਂ।
ਸਹੀ ਗੱਲ ਆ।
ਤੂੰ ਜਾਇਆ ਫੇਰ ਆ ਕੇ ਰੋਟੀ ਬਣਾਵੀਂ।
ਠੀਕ ਆ।
ਚੱਲ ਨਿੰਦਰ, ਚੱਲ ਜਾ, ਟਾਈਮ ਨਾਲ ਚੱਲ ਜਾ, ਫਿਰ ਟਾਈਮ ਨਾਲ ਆ ਜੀ ਮੁੜ ਕੇ ਬੰਨ ਕੇ।
ਆਹੋ, ਉਹ ਦੁਪੱਟਾ ਮੀਂਹ ਨਾਲ ਭਿੱਜ ਗਿਆ ਸੀ, ਮੈਂ ਕਿਹਾ ਚੱਲ ਚੇਂਜ ਕਰ ਲਵਾਂ।
ਅੱਛਾ ਚੱਲ ਠੀਕ ਆ, ਘਰੇ ਆ ਮਾਰੇ ਤੇ ਮੋਰੇ ਨਮਸਕਾਰ ਕਰੀਏ।
ਮੈਂ ਆਈ ਮੱਥਾ ਟੇਕ ਕੇ। ਆਹੋ, ਆ ਕੇ ਸਬਜ਼ੀ ਬਣਾਉਣੀ ਆ ਫਿਰ।